ਮੈਂ ਦੀਦੀ ਨੂੰ ਕੁਝ ਬੋਲਿਆ? ਇਹ ਜਨਾਨੀ ਮੇਰੇ ਦੇ ਉੱਤੇ ਚੜ੍ਹੀ ਜਾਂਦਾ ਆ ਕੇ ਯਾਰ।
ਤੇਰੀ ਜਨਾਨੀ ਚੜ੍ਹਨ ਡਿਆ ਵਾ ਤੇ ਤੂੰ ਬੋਲਣ ਡਿਆ ਵਾ, ਮੈਂ ਨਹੀਂ ਬੋਲਿਆ ਵਾ, ਠੀਕ ਹੈ? ਤੂੰ ਆਪ ਜਨਾਨੀ ਨੂੰ ਮੂਹਰੇ ਕੀਤਾ ਵਾ ਕਿਉਂਕਿ ਤੇਰੇ 'ਚ ਹੈ ਨਹੀਂ ਦਮ। ਗੱਲ ਇਹ ਹੈ।
ਅੱਛਾ।
ਹੈਲੋ, ਤਮੀਜ਼ ਨਾਲ ਬੋਲ।
ਤੁਹਾਨੂੰ ਨਹੀਂ ਕਹਿਣ ਡਿਆ ਵਾ, ਤੁਸੀਂ ਨਾ ਬੋਲੋ, ਠੀਕ ਹੈ?
ਕੀ ਤੁਸੀਂ ਨਾ ਬੋਲੋ?
ਤੁਸੀਂ ਨਾ ਬੋਲੋ।
ਉਹਦਾ ਤਾਂ ਫੁੱਦੂ ਫੁੱਦੂ ਕਰਨ ਲੱਗ ਪਿਆ। ਮੈਂ ਵੀ ਜਨਾਨੀ ਸੀ, ਜਿੱਦਾਂ ਉਹ ਤੇਰੀ ਜਨਾਨੀ ਆ। ਆ ਪੱਗ
ਉੱਤੋਂ ਪੱਗ ਲਿਆ ਵਿੱਚ। ਪੱਗ ਨੂੰ ਤਾਂ ਮੈਂ ਹੱਥ ਵੀ
ਮਸ਼ਹੂਰ ਇੰਸਟਾਗ੍ਰਾਮਰ ਤੇ ਬਲੌਗਰ Fiona Sam ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋਵੋਗੇ, ਜੋ ਹਸਬੈਂਡ ਵਾਈਫ ਵੀਡੀਓਜ਼ ਬਣਾਉਂਦੇ ਨੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਹੁਣ ਨਵੇਂ ਘਰ ਦੇ ਵਿੱਚ ਸ਼ਿਫਟ ਹੋਏ ਸੀ, ਕਿਤੇ ਹੋਰ ਰਹਿਣ ਲੱਗੇ ਸੀ ਤੇ ਜਿਸ ਦੇ ਨਾਲ ਨਾਲ ਇਹਨਾਂ ਨੇ ਇੱਕ ਗੱਡੀ ਵੀ ਨਵੀਂ ਲਈ ਸੀਗੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ ਹੁਣੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇਹ ਜੋੜਾ ਲਾਈਵ ਹੋਇਆ ਸੀ ਤੇ ਲਾਈਵ ਹੋ ਕੇ ਜਿਹਦੇ ਵਿੱਚ ਇਹਨਾਂ ਨੇ ਦਿਖਾਇਆ ਕਿ ਇਹਨਾਂ ਨਾਲ ਉੱਥੇ ਦੇ ਆਸ ਗੁਆਂਢ ਦੇ ਦੋ ਤਿੰਨ ਮੁੰਡੇ ਨੇ ਜਿਹੜੇ ਕਿ ਹੱਥਾਪਾਈ ਕਰਨ ਲੱਗ ਜਾਂਦੇ ਨੇ। ਹੱਥਾਪਾਈ ਕਰਨ ਦਾ ਕਾਰਨ ਇਹੀ ਹੁੰਦਾ ਕਿ ਆਪਣੇ ਪਿੰਡਾਂ ਦੀਆਂ ਬੀਹੀਆਂ ਦੇ ਵਿੱਚ ਹੁੰਦਾ ਕਿ ਛੋਟੀਆਂ ਛੋਟੀਆਂ ਨਾਲੀਆਂ ਜਿਹੀਆਂ ਬਣੀਆਂ ਹੁੰਦੀਆਂ ਨੇ, ਜਿਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਾ ਹੁੰਦਾ, ਉਸ ਨਾਲ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਕਿ ਉਸ ਮੁੰਡੇ ਦੇ ਉੱਪਰ ਪੈ ਜਾਂਦਾ ਤੇ ਜਿਸ ਕਾਰਨ ਇਹਨਾਂ ਦੀ ਗੱਡੀ ਵੀ ਭੰਨੀ ਜਾਂਦੀ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਰੋਕ ਕੇ ਇਹਨਾਂ ਨਾਲ ਕੁੱਟਮਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਸਾਰਾ ਕੁਝ ਇਹਨਾਂ ਨੇ ਲਾਈਵ ਵੀਡੀਓ ਦੇ ਵਿੱਚ ਰਿਕਾਰਡ ਕੀਤਾ ਹੈਗਾ। ਬਾਕੀ ਤੁਸੀਂ ਅੱਗੇ ਸਾਰੀ ਵੀਡੀਓ ਜ਼ਰੂਰ ਦੇਖਿਓ, ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਬਾਕੀ ਸਾਰੇ ਲੋਕ ਤਾਂ ਇਹਨਾਂ ਨੂੰ ਹੀ ਸਪੋਰਟ ਕਰਦੇ ਪਏ ਨੇ ਕਿ ਅੱਜ ਕੱਲ੍ਹ ਲੋਕ ਆ ਜਿਹੜਾ ਕਿ ਕਿਸੇ ਕੋਲ ਵੱਡੀ ਗੱਡੀ ਦੇਖ ਕੇ ਜਾਂ ਕੋਈ ਹਸਬੈਂਡ ਵਾਈਫ ਨੂੰ ਦੇਖ ਕੇ ਅੱਜ ਕੱਲ੍ਹ ਹਰ ਇੱਕ ਹੀ ਹੱਥ ਪਾਉਣ ਨੂੰ ਫਿਰਦਾ ਰਹਿੰਦਾ ਕਿ ਅਸੀਂ ਬਸ ਇਹਨਾਂ ਨੂੰ ਬਦਨਾਮ ਕਰ ਦਈਏ। ਬਾਕੀ ਹਰ ਇੱਕ ਕੋਈ ਜਿਹੜਾ ਕਿ ਜਰਦਾ ਨਹੀਂ ਹੈਗਾ ਕਿਸੇ ਦੀ ਚੜ੍ਹਾਈ ਨੂੰ ਦੇਖ ਕੇ। ਬਾਕੀ ਤੁਸੀਂ ਅੱਗੇ ਸਾਰੀ ਵੀਡੀਓ ਜ਼ਰੂਰ ਦੇਖਿਓ, ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।
ਵੀਡੀਓ ਨਹੀਂ ਬਣਾ ਰਿਹਾ। 10,000 ਬੰਦਾ ਦੇਖ ਰਿਹਾ ਲਾਈਵ।
ਹਾਂ, ਫੇਰ ਕੀ ਹੋਏਗਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਤਾਂ ਕਿੱਥੇ ਉਤਰੀ ਹੋਈ ਆ ਦਿਖਾਈਂ।
ਸ਼ਕਲ ਆ ਦੇਖ ਨਾ ਵਧੀਆ ਤਰੀਕੇ ਨਾਲ।
ਕਿੱਥੋਂ ਉਤਰੀ ਹੋਈ?
ਵੀ ਦਵਾਂ ਤੈਨੂੰ ਇੰਸਟਾ ਆਈਡੀ।
ਹੁਣ ਆਪਾਂ ਵੀਡੀਓ ਬਣਾਉਣ ਲੱਗੇ ਹੋਏ ਸੀ ਤੇ ਮੇਰੇ ਫੋਨ ਨੂੰ ਤੋੜਨ ਪਿਆ ਆ ਕੇ, ਹੱਥ ਚੋਂ ਫੜ ਕੇ ਕਹਿੰਦਾ, "ਬਣਾ ਕੇ ਦਿਖਾ ਵੀਡੀਓ।" ਕਹਿੰਦਾ, "ਵੀਡੀਓ ਬਣਾ ਕੇ ਦਿਖਾ।" ਕੋਈ ਗੱਲ ਨਹੀਂ, ਸਾਰਾ ਕੁਝ ਰਿਕਾਰਡਡ ਆ ਹੁਣ। ਚਾਚਾ ਛੱਡ ਯਾਰ, ਤੂੰ ਆ ਜਾ ਯਾਰ। ਆਹੀ ਆ। ਘਰ ਤੱਕ ਆ ਗਿਆ ਸਾਡੇ। ਬਾਈ ਕੁਛ ਨਹੀਂ ਹੋਇਆ ਯਾਰ, ਗੱਡੀ ਮੋੜਨੀ, ਮੈਂ ਉੱਥੋਂ ਮੋੜ ਤੇ ਨਾ ਪਾਣੀ ਖੜ੍ਹਾ ਸੀਗਾ ਤੇ ਇਹਨਾਂ ਦੀ ਵਾਈਫ ਮੈਨੂੰ ਨਹੀਂ ਪਤਾ, ਵਾਈਫ ਭੈਣ ਸਿਸਟਰ ਮੈਨੂੰ ਨਹੀਂ ਪਤਾ ਵੀ ਕੀ ਲੱਗਦੀ ਆ, ਤੇ ਗੱਡੀ ਮੋੜੀ, ਮੋੜ ਤੇ ਪਾਣੀ ਹੈ ਯਾਰ। ਹੁਣ ਆਪਦੀ ਗਲਤੀ ਹੈ ਨਾ ਬਾਈ, ਗੱਭੇ ਬੰਦਾ ਖੜ੍ਹਾ ਹੋਵੇ ਤਾਂ, ਗੱਭੇ ਖੜ੍ਹੇ ਯਾਰ ਉਹ, ਤੇ ਛਿੱਟਾਂ ਤਾਂ ਪੈਣੇ ਹੀ ਸੀਗੇ ਪਾਣੀ ਦੇ। ਇਹ 'ਚ ਐਡੀ ਕੀ ਗੱਲ ਹੋ ਗਈ ਯਾਰ? ਆਉਂਦੇ ਨੇ ਗੱਡੀ ਭੰਨੀ ਪਹਿਲੇ ਨੰਬਰ ਤੇ ਮੇਰੀ, ਫਿਰ ਦੀਕਸ਼ਾ ਨੂੰ ਬੋਲਣ ਲੱਗ ਗਿਆ, ਮੈਨੂੰ ਬੋਲਣ ਲੱਗ ਗਿਆ, ਅੱਗੇ ਵੀ ਕਬਜ਼ੇ ਰੋਣ ਲੱਗ ਪਈ। ਬਾਹਰ ਤੱਕ ਨਹੀਂ ਆਉਣ ਦਿੱਤਾ, ਗੱਲ ਤੱਕ ਨਹੀਂ ਸੁਣੀ ਬੰਦੇ ਨੇ ਉਹਦੇ ਨੇ। 10।